ਥਾਣਾ ਮੋਹਕਮਪੁਰਾ ਦੇ ਪੁਲਿਸ ਅਧਿਕਾਰੀਆਂ ਵੱਲੋਂ ਚਾਈਨਾ ਡੋਰ ਦੇ ਗੱਟੂ ਵੇਚਣ ਵਾਲਾ 110 ਗਟੂਆਂ ਸਮੇਤ ਕਾਬੂ। ਇਸ ਬਾਰੇ ਵਿੱਚ ਪੁਲਿਸ ਅਧਿਕਾਰੀਆਂ ਦਾ ਕੀ ਹੈ ਕਹਿਣਾ, ਦੇਖੋ ਪੂਰੀ ਵੀਡੀਓ।
ਹਾਂਜੀ, ਸਾਡੇ ਮਾਣਯੋਗ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ, ਮਾਣਯੋਗ ਸੀਪੀ ਸਾਹਿਬ, ਸ੍ਰੀ ਅਭਿਮਨਿਊ ਰਾਣਾ ਜੀ ਏਡੀਐਸਪੀ ਸਾਹਿਬ, ਸ੍ਰੀ ਗੁਰਵਿੰਦਰਬੀਰ ਸਿੰਘ ਏਐਸਪੀ ਸਾਹਿਬ ਜੀ ਵੱਲੋਂ ਸਖਤ ਹਦਾਇਤਾਂ ਅਨੁਸਾਰ ਅਸੀਂ ਕੱਲ੍ਹ ਇੱਕ ਕਰਿਆਨੇ ਦੀ ਦੁਕਾਨ ਵਿੱਚ ਇੱਕ ਯੁਵਕ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੀ ਦੁਕਾਨ ਦੇ ਵਿੱਚ ਅਸੀਂ 110 ਗੱਟੂ ਫੜੇ ਆ ਜੀ, ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ 98 ਮਿਤੀ 19/12/23 ਅੰਡਰ ਸੈਕਸ਼ਨ 188 ਆਈਪੀਸੀ ਥਾਣਾ ਮੋਹਕਮਪੁਰੇ ਵਿਖੇ ਦਰਜ ਕੀਤਾ ਗਿਆ ਜੀ।
ਤਾਂ ਸਰ, ਪਤਾ ਲੱਗਾ ਕਿ ਇਹ ਗੱਟੂ ਪਿੱਛੋਂ ਲੈ ਕੇ ਕਿੱਥੋਂ ਆਇਆ ਜੀ ਇਹ?
ਇਸ ਬਾਰੇ ਹਜੇ ਵੈਰੀਫਿਕੇਸ਼ਨ ਚੱਲ ਰਹੀ ਹੈ, ਹਜੇ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਅਤੇ ਅੱਗੇ ਕਿੰਨੀ ਕੁ ਇਹਨੇ ਸਪਲਾਈ ਵਗੈਰਾ ਕਰਨੀ ਸੀ। ਇਸ ਬਾਰੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਜੀ।
ਤਾਂ ਸਰ, ਪਿੱਛੋਂ ਕਿੰਨੇ ਦਾ ਗੱਟੂ ਲੈ ਕੇ ਆਉਂਦੇ ਨੇ ਤੇ ਅੱਗੇ ਕਿੰਨੇ ਦਾ ਇਹਨਾਂ ਦੇ ਵੱਲੋਂ ਵੇਚਿਆ ਜਾਂਦਾ?
ਪਿੱਛੇ ਇਹ ਪੇਟੀ ਦੇ ਹਿਸਾਬ ਨਾਲ ਹੀ ਲੈ ਕੇ ਆਉਂਦੇ ਆ ਅਤੇ ਉਹ ਕਾਫੀ ਇਹਨਾਂ ਨੂੰ ਸਸਤਾ ਪੈਂਦਾ ਅੱਗੇ ਅਤੇ ਇੱਥੇ ਕਾਫੀ ਜ਼ਿਆਦਾ ਮਹਿੰਗਾ ਇਹ ਵੇਚਦੇ ਆ। ਇਸ ਵਿੱਚ ਕਾਫੀ ਮੁਨਾਫਾ ਹੋਣ ਕਰਕੇ ਹੀ ਇਹ ਫਿਰ ਇਸ ਤਰ੍ਹਾਂ ਦਾ ਕਾਰੋਬਾਰ ਕਰਦੇ ਆ।
ਸਰ, ਲੋਹੜੀ ਕਰੀਬ ਹੈ ਔਰ ਧੜਾ ਧੜ ਜਿਹੜੇ ਨੇ ਗੱਟੂ ਵਿਕ ਰਹੇ ਨੇ। ਕੀ ਲੱਗਦਾ ਕਿ ਜਿਹੜੇ ਖਰੀਦ ਰਹੇ ਨੇ ਕਿ ਉਹਨਾਂ ਤੇ ਵੀ ਕਾਰਵਾਈ ਹੋਏਗੀ, ਉਹਨਾਂ ਤੇ ਵੀ ਫੜ ਹੋਏਗੀ, ਜਿਸ ਤਰ੍ਹਾਂ ਘਰਾਂ ਦੇ ਵਿੱਚ ਲੈ ਕੇ ਜਾਂਦੇ ਦੋ ਦੋ ਤਿੰਨ ਤਿੰਨ ਗੱਟੂ?
ਹਾਂਜੀ, ਉਹਨਾਂ 'ਤੇ ਵੀ ਅਸੀਂ ਸਾਡੇ ਵੱਲੋਂ ਇਹੋ ਹੀ ਹੁੰਦੀ ਹੈ ਵੀ ਚਲੋ ਪੇਰੈਂਟਸ ਨੂੰ ਦੱਸਿਆ ਜਾਵੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਇਸ ਸੰਬੰਧੀ ਰੋਕੋ। ਜੇ ਉਹ ਨਹੀਂ ਕਰਦੇ ਤਾਂ ਫਿਰ ਡੈਫੀਨੇਟਲੀ ਉਹਨਾਂ 'ਤੇ ਅਸੀਂ ਕਾਰਵਾਈ ਕਰਾਂਗੇ।
ਤੇ ਸਰ, ਕਿੰਨਾ ਸਮਾਂ ਹੋ ਚੁੱਕਾ ਜੀ ਇਹਨਾਂ ਨੂੰ ਗੱਟੂ ਜਿਹੜੇ ਲਿਆ ਕੇ ਆਪਣੀ ਕਰਿਆਨੇ ਦੁਕਾਨ ਤੇ ਵੇਚਦਾ ਪਿਆ ਸੀ ਜਾਂ ਫਿਰ ਰੱਖੇ ਨੇ ਇਹਦੇ ਵੱਲੋਂ?
ਨਹੀਂ, ਇਸੇ ਸੀਜ਼ਨ ਦੇ ਵਿੱਚ ਇਹਨੇ ਕੰਮ ਸਟਾਰਟ ਕੀਤਾ ਸੀ ਅਤੇ ਜਿਹਦੇ ਵਿੱਚ ਇਹ ਤਾਜ਼ਾ ਹੀ ਲੈ ਕੇ ਆਇਆ ਸੀ, ਜਿਹਨੂੰ ਅਸੀਂ ਰੰਗੇ ਹੱਥੀਂ ਕਾਬੂ ਕਰ ਲਿਆ ਜੀ।
ਸਰ, ਉਹਨਾਂ ਤੇ ਕਿਹੜੀ ਧਾਰਾ ਲੱਗੇਗੀ ਜਿਹੜੇ ਵੇਚਦੇ ਨੇ, ਤੇ ਜਿਹੜੇ ਖਰੀਦਦੇ ਨੇ ਉਹਨਾਂ ਤੇ ਸੇਮ ਹੀ ਧਾਰਾ ਲੱਗੇ ਜਾਂ ਅਲੱਗ-ਅਲੱਗ ਹੋਏਗੀ?
ਨਹੀਂ, ਸੇਮ ਹੀ ਇਹਦੇ ਵਿੱਚ ਆਏਗੀ ਜੀ 188 ਆਈਪੀਸੀ, ਕਿਉਂਕਿ ਇਹਦੇ ਵਿੱਚ ਰੋਕ ਲਗਾਈ ਗਈ ਹੈ ਪੰਜਾਬ ਸਰਕਾਰ ਵੱਲੋਂ। ਇਸ ਸੰਬੰਧ ਵਿੱਚ ਹੀ ਇੱਕੋ ਹੀ ਧਾਰਾ ਹੁੰਦੀ ਹੈ ਜੀ ਇਹਦੇ ਵਿੱਚ।
ਤਾਂ ਸਰ, ਸੀਐਮ ਸਾਹਿਬ ਦੇ ਵੱਲੋਂ ਪਿਛਲੇ ਦਿਨੀਂ ਜਿਹੜਾ ਐਲਾਨ ਕੀਤਾ ਗਿਆ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਕੋਈ ਪਤੰਗਬਾਜ਼ੀ ਚਾਈਨਾ ਡੋਰ ਦੇ ਨਾਲ ਕਰਦਾ ਤਾਂ ਉਹਦੇ ਉੱਪਰ ਵੀ ਕਾਰਵਾਈ ਕੀਤੀ ਜਾਏਗੀ। ਤਾਂ ਕਿੰਨੇ ਸਾਲ ਦੀ ਸਜ਼ਾ ਹੋਏਗੀ ਜੀ ਇਸ ਮਾਮਲੇ ਦੇ ਵਿੱਚ?
ਦੇਖੋ, ਇਹ ਤੇ ਮਾਨਯੋਗ ਕੋਰਟ ਹੀ ਡਿਸਾਈਡ ਕਰੇਗੀ ਵੀ ਕਿੰਨੀ ਉਹਨੂੰ ਸਾਲ ਦੀ ਸਜ਼ਾ ਹੋਏਗੀ। ਅਸੀਂ ਤੇ ਉਹਦੇ ਖਿਲਾਫ ਪ੍ਰੋਪਰ ਐਵੀਡੈਂਸ ਕਰਕੇ ਤੇ ਮਾਨਯੋਗ ਕੋਰਟ ਦੇ ਵਿੱਚ ਇਹ ਕੇਸ ਭੇਜ ਦੇਣਾ ਹੁੰਦਾ ਹੈ ਜੀ।
ਕਿਉਂਕਿ ਬਹੁਤ ਸਾਰੀਆਂ ਵੀਡੀਓ ਵੀ ਸਾਹਮਣੇ ਆਉਂਦੀਆਂ ਨੇ, ਕਿਉਂਕਿ ਜਾਨਾਂ ਵੀ ਜਾ ਚੁੱਕੀਆਂ ਨੇ, ਜ਼ਿਆਦਾਤਰ ਜਾਨਵਰ ਵੀ ਇਸ ਚਾਈਨਾ ਡੋਰ ਦੇ ਵਿੱਚ ਬਹੁਤ ਜ਼ਿਆਦਾ ਜ਼ਖਮੀ ਹੋ ਰਹੇ ਨੇ।
ਹਾਂਜੀ, ਇਹ ਕਾਫੀ ਇਸ ਚਾਈਨਾ ਡੋਰ ਦਾ ਤਾਂ ਕਾਫੀ ਨੁਕਸਾਨ ਆ, ਤਾਂ ਹੀ ਫਿਰ ਇਸ 'ਤੇ ਪਾਬੰਦੀ ਲੱਗੀ ਹੈ ਜੀ ਪ੍ਰੋਪਰ ਵੀ ਇਹ ਕੋਈ ਵੀ ਇਸ ਦੇ ਨਾਲ ਪਤੰਗਬਾਜ਼ੀ ਨਹੀਂ ਕਰੇਗਾ ਜੀ।
ਤਾਂ ਲੋਹੜੀ ਤੋਂ ਪਹਿਲਾਂ ਨੌਜਵਾਨਾਂ ਨੂੰ ਕੀ ਮੈਸੇਜ ਆ ਤੁਹਾਡੇ ਵੱਲੋਂ?
ਇਹਦੇ ਵਿੱਚ ਇਹੋ ਹੀ ਵੀ ਤੁਸੀਂ ਜਿਹੜੀ ਆਮ ਜਿਹੜੀ ਧਾਗੇ ਵਾਲੀ ਜਿਹੜੀ ਡੋਰ ਆ, ਉਹਦੇ ਨਾਲ ਤੁਸੀਂ ਆਪਣੀ ਪਤੰਗਬਾਜ਼ੀ ਕਰੋ ਅਤੇ ਇਹ ਚਾਈਨਾ ਡੋਰ ਤੋਂ ਵੱਧ ਤੋਂ ਵੱਧ ਗੁਰੇਜ਼ ਕੀਤਾ ਜਾਵੇ ਤਾਂ ਕਿ ਕੋਈ ਅਣਸੁਖਾਵੀਂ ਜਿਹੜੀ ਘਟਨਾ ਜਿਹੜੀ ਨਾ ਵਾਪਰ ਸਕੇ ਜੀ।